ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਮਾਨਸਿਕ ਯੋਗਤਾ ਦਾ ਪਹਿਲਾ ਟੌਪਿਕ ਹੈ ਜਿਹੜਾ ਉਹ ਸ਼ੁਰੂ ਕਰਨ ਲੱਗੇ ਆ, ਜਿਹੜਾ ਬੇਟਾ ਔਡ ਮੈਨ ਆਊਟ ਆ, ਠੀਕ ਹੈ। ਤੁਹਾਨੂੰ ਇਹ ਇੱਕ ਚਾਰ ਤਰ੍ਹਾਂ ਦੇ ਚਿੱਤਰ ਆਣਗੇ, ਉਹਦੇ ਵਿੱਚੋਂ ਕਹਿਣਗੇ ਵੀ ਤਿੰਨ ਚਿੱਤਰ ਕਿਸੇ ਹਿਸਾਬ ਨਾਲ ਰਲਦੇ ਮਿਲਦੇ ਆ, ਚੌਥਾ ਚਿੱਤਰ ਅਲੱਗ ਆ। ਉਹ ਚੌਥਾ ਚਿੱਤਰ ਅਸੀਂ ਆਇਡੈਂਟੀਫਾਈ ਕਰਨਾ ਹੋਊਗਾ, ਠੀਕ ਹੈ। ਤਾਂ ਬੇਟਾ ਇਕਵੰਜਾ ਨੰਬਰ ਜਿਹੜਾ ਟੈਸਟ ਪਾਇਆ ਸੀ, ਉਹਦੇ ਵਿੱਚ ਪਹਿਲਾ ਸਵਾਲ ਹੈ ਆ ਮੰਦਿਰ, ਮਸਜਿਦ, ਚਰਚ ਤੇ ਹਸਪਤਾਲ। ਤਾਂ ਬੇਟਾ ਇਹ ਪਹਿਲੇ ਤਿੰਨ ਆ ਜਿਹੜੇ ਪੂਜਾ ਦੇ ਸਥਾਨ ਹੈਗੇ ਆ। ਚੌਥਾ ਜਿਹੜਾ ਹਸਪਤਾਲ ਆ, ਇੱਥੇ ਬੇਟਾ ਇਲਾਜ ਹੁੰਦਾ, ਇਸ ਕਰਕੇ ਚੌਥਾ ਅਲੱਗ ਹੈ। ਤਾਂ ਅਸੀਂ ਫੋਰਥ ਵਨ ਨੂੰ as a right answer tick ਕਰ ਦੇਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਦੋ। ਸਵਾਲ ਨੰਬਰ ਦੋ ਦੇ ਵਿੱਚ ਵੀ ਬੇਟਾ ਇੱਕ ਸਿਮੀਲੈਰਿਟੀ ਹੈਗੀ ਹੈ। ਉਹ ਸਿਮੀਲੈਰਿਟੀ ਕੀ ਹੈਗੀ ਹੈ ਵੀ ਬਾਕੀ ਸਾਰੀਆਂ ਘੜੀਆਂ ਦੇ ਵਿੱਚ ਬੇਟਾ ਤਿੰਨ ਵੱਜੇ ਹੋਏ ਆ, ਇੱਕ, ਦੋ ਤੇ ਤਿੰਨ, ਤਿੰਨ ਜਿਹੜੇ ਹੈਗੀਆਂ ਆ ਤਿੰਨ ਘੜੀਆਂ, ਤਾਂ ਪਰ ਬੀ ਘੜੀ ਦੇ ਵਿੱਚ ਨੌ ਵੱਜੇ ਹੋਏ ਆ, ਠੀਕ ਹੈ। ਤਾਂ ਬੀ ਘੜੀ ਅਲੱਗ ਹੈ, ਇਸ ਕਰਕੇ ਇਹਦਾ ਬੀ ਵਨ ਆਪਸ਼ਨ ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਤਾਂ ਸਵਾਲ ਨੰਬਰ ਤਿੰਨ 'ਚ ਧਿਆਨ ਨਾਲ ਦੇਖੋ, ਆ ਬੇਟਾ ਤਿੰਨ ਗੋਲੇ ਆਪਸ 'ਚ ਜੁੜੇ ਹੋਏ ਹੈਗੇ ਆ, ਠੀਕ ਹੈ, ਵਿੱਚੋਂ ਦੀ ਕੱਟਦੇ ਪਏ ਆ। ਆ ਵੀ ਤਿੰਨ, ਆ ਵੀ ਤਿੰਨ ਆ, ਇੱਥੇ ਦੋ ਆ ਡੀ ਵਨ ਦੇ ਵਿੱਚ। ਤਾਂ ਡੀ ਵਨ ਆ ਜਿਹੜਾ ਸਾਡਾ ਅਲੱਗ ਹੈਗਾ ਬਾਕੀਆਂ ਨਾਲੋਂ, ਇਸ ਕਰਕੇ ਡੀ ਵਨ ਨੂੰ ਅਸੀਂ ਚੌਥੇ ਨੂੰ ਰਾਈਟ ਆਨਸਰ ਕਲਿੱਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਰ। ਇਹਦੇ ਵਿੱਚੋਂ ਬੇਟਾ ਆਪਾਂ ਆਇਡੈਂਟੀਫਾਈ ਕਰਨਾ ਕਿਹੜਾ ਅਲੱਗ ਹੈਗਾ। ਤਾਂ ਬੇਟਾ ਇਹਦੇ ਥੱਲੇ ਆ ਬਾਕਸ ਜੇ ਬਣਦੇ ਪਏ, ਸਿਰਫ ਆ ਇੱਕੋ ਆ ਜਿਹਦੇ ਥੱਲੇ ਦੋਵਾਂ ਦੇ ਥੱਲੇ ਐਰੋ ਬਣਦੇ ਪਏ, ਇਸ ਕਰਕੇ ਇਹ ਅਲੱਗ ਹੈ। ਤਾਂ ਅਲੱਗ ਹੋਣ ਕਰਕੇ ਬੇਟਾ ਅਸੀਂ ਪਹਿਲੇ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ। ਸਵਾਲ ਨੰਬਰ ਪੰਜ ਦੇ ਵਿੱਚ ਬੇਟਾ ਕੀ ਹੈ, ਦੇਖੋ ਧਿਆਨ ਦੇ ਨਾਲ। ਤਾਂ ਬੇਟਾ ਇਹ ਸ਼ੈਡੋ ਸ਼ੋ ਕਰ ਰਿਹਾ ਹੈ। ਬਾਕੀ ਏ, ਸੀ ਤੇ ਡੀ ਦੇ ਵਿੱਚ ਸ਼ੈਡੋ ਜਿਹੜੀ ਆ ਇੱਧਰਲੇ ਪਾਸੇ ਨੂੰ, ਰਾਈਟ ਟੂ ਲੈਫਟ ਵਾਲੇ ਪਾਸੇ ਨੂੰ ਆ ਰਿਹਾ, ਪ੍ਰਕਾਸ਼ ਪੈ ਰਿਹਾ, ਸ਼ੈਡੋ ਬਣ ਰਹੀ ਹੈ। ਪਰ ਬੀ ਵਾਲੇ 'ਚ ਖੱਬੇ ਤੋਂ ਸੱਜੇ ਪਾਸੇ ਨੂੰ ਜਾ ਰਿਹਾ ਪ੍ਰਕਾਸ਼ ਦੇ, ਇਹਦੀ ਸ਼ੈਡੋ ਬਣ ਰਹੀ ਹੈ, ਇਸ ਕਰਕੇ ਬੀ ਵਨ ਆ ਜਿਹੜਾ ਉਹ ਅਲੱਗ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੇ। ਸਵਾਲ ਨੰਬਰ ਛੇ ਦੇ ਵਿੱਚ ਬੇਟਾ ਦੇਖੋ ਆ ਲਿਖਿਆ ਸਨ, N N U S, S N O ਤੇ ਯੂ ਐਨ ਐਸ। ਬਾਕੀ ਸਾਰਿਆਂ 'ਚ ਸਪੈਲਿੰਗ ਠੀਕ ਹੈ ਬੇਟਾ, ਸੀ ਵਨ ਦੇ ਵਿੱਚ ਜਿਹੜਾ ਉਹ ਆਇਆ, ਹੋਰ ਕਿਸੇ 'ਚ ਉਹ ਨਹੀਂ, ਬਾਕੀ ਸਪੈਲਿੰਗ ਅਲੱਗ ਹੈ, ਇਸ ਕਰਕੇ ਸੀ ਵਨ ਪਿਕਚਰ ਆ ਸਾਰਿਆਂ ਨਾਲੋਂ ਅਲੱਗ ਹੈ, ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ।
ਸਵਾਲ ਨੰਬਰ ਸੱਤ ਦੇ ਵਿੱਚ ਬੇਟਾ ਧਿਆਨ ਨਾਲ ਦੇਖੋ, ਬਣੇ ਤਾਂ ਸਾਰੇ ਇੰਗਲਿਸ਼ ਦੇ ਲੈਟਰ ਆ, ਪਰ ਬੇਟਾ ਬਾਕੀ ਸਾਰੇ ਤਿੰਨ ਤਿੰਨ ਰੇਖਾਵਾਂ ਨਾਲ ਬਣੇ ਆ, ਸਿਰਫ ਐਮ ਆ ਜਿਹੜਾ ਇਹਦੇ ਵਿੱਚ ਚਾਰ ਰੇਖਾਵਾਂ ਦੀ ਵਰਤੋਂ ਕੀਤੀ ਗਈ ਹੈ, ਇੱਕ, ਦੋ, ਤਿੰਨ ਤੇ ਚਾਰ ਰੇਖਾ ਖੰਡਾਂ ਦੀ, ਬਾਕੀ ਸਾਰੇ ਤਿੰਨ ਤਿੰਨ ਰੇਖਾ ਖੰਡਾਂ ਦੀ ਵਰਤੋਂ ਹੈ। ਇਸ ਕਰਕੇ ਡੀ ਵਨ ਨੂੰ ਅਸੀਂ ਰਾਈਟ ਆਨਸਰ ਕਲਿੱਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ। ਸਵਾਲ ਨੰਬਰ ਅੱਠ ਦੇ ਵਿੱਚ ਧਿਆਨ ਨਾਲ ਦੇਖੋ, ਸਾਰੇ ਐਰੋ ਦੇ ਥੱਲੇ ਬੇਟਾ ਟਾਰਗੇਟ ਹੈਗੇ ਆ ਡਾਟ ਦੇ, ਪਰ ਇਹਦੇ ਸੈਂਟਰ ਵਾਲੇ ਐਰੋ ਦੇ ਵਿੱਚ ਡਾਟ ਦਾ ਟਾਰਗੇਟ ਨਹੀਂ, ਬਾਕੀ ਚਾਰੇ ਪਿਕਚਰਾਂ 'ਚ ਹੈਗੇ ਆ। ਇਸ ਕਰਕੇ ਬੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ, ਇਹਨੂੰ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ। ਸਵਾਲ ਨੰਬਰ ਨੌ ਦੇ ਵਿੱਚ ਧਿਆਨ ਨਾਲ ਦੇਖੋ ਤੁਸੀਂ ਤਾਂ ਬੇਟਾ ਬਾਕੀ ਸਾਰੇ ਘਰਾਂ ਦੇ ਵਿੱਚ ਆ ਜਿਹੜੇ ਅੰਦਰਲੇ ਆ ਫਲਾਵਰ ਦੀਆਂ ਪੱਤੀਆਂ ਜੀਆਂ, ਇਹਨਾਂ ਦੀਆਂ ਚੁੰਝਾਂ ਅੰਦਰਲੇ ਪਾਸੇ ਨੂੰ ਹੈਗੀਆਂ, ਸਿਰਫ ਆਹ ਇੱਕ ਸੀ ਆਕ੍ਰਿਤੀ ਆ, ਇੱਕ ਫਲਾਵਰ ਦੀ ਪੱਤੀ ਦੀ ਚੁੰਝ ਬਾਹਰਲੇ ਪਾਸੇ ਨੂੰ ਜਾਂਦੀ ਪਈ ਹੈ, ਇਸ ਕਰਕੇ ਇਹ ਅਲੱਗ ਹੈਗੀ ਹੈ ਤੇ ਇਹ ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ। ਸਵਾਲ ਨੰਬਰ ਦਸ ਦੇ ਵਿੱਚ ਧਿਆਨ ਨਾਲ ਦੇਖੋ ਤਾਂ ਬੇਟਾ ਆ ਐਰੋ ਬਣੇ ਹੋਏ ਆ, ਸਿਰਫ ਆ ਡੀ ਐਰੋ ਦਾ ਮੂੰਹ ਐਸ ਪਾਸੇ ਨੂੰ ਆ, ਉਲਟ ਪਾਸੇ ਆ, ਬਾਕੀ ਸਾਰੇ ਜਿਹੜੇ ਹੈਗੇ ਘੜੀ ਦੀ ਦਿਸ਼ਾ ਦੇ ਉਲਟ ਆ, ਇਹ ਘੜੀ ਦੀ ਦਿਸ਼ਾ ਵੱਲ ਨੂੰ ਆ ਐਰੋ ਦਾ ਮੂੰਹ ਆ ਜਿਹੜਾ, ਠੀਕ ਹੈ ਬੇਟਾ। ਤਾਂ ਡੀ ਵਨ ਆ ਜਿਹੜਾ ਸਾਡਾ ਔਡ ਹੈਗਾ ਆ, ਇਹਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਗਿਆਰਾਂ। ਸਵਾਲ ਨੰਬਰ ਗਿਆਰਾਂ ਦੇ ਵਿੱਚ ਬੇਟਾ ਆਹ ਸਾਰੇ ਫਲਾਵਰ ਬਣੇ ਆ, ਆਹ ਹੇਠਲਾ ਫਲਾਵਰ ਸੈਂਟਰ ਦੇ ਵਿੱਚ ਆ, ਬਾਕੀ ਸਾਰੇ ਪਿਕਚਰਾਂ 'ਚ ਸੀ ਪਿਕਚਰ ਦੇ ਵਿੱਚ ਹੇਠਲਾ ਫਲਾਵਰ ਆ ਜਿਹੜਾ ਉਹ ਲੈਫਟ ਸਾਈਡ ਦੇ ਉੱਤੇ ਹੈਗਾ, ਇਸ ਕਰਕੇ ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਰਾਂ। ਸਵਾਲ ਨੰਬਰ ਬਾਰਾਂ ਦੇ ਵਿੱਚ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਆਬਜ਼ਰਵ ਕਰਦੇ ਹਾਂ, ਤਾਂ ਆਹ ਬੇਟਾ ਸੀ ਟਾਈਪ ਆਕ੍ਰਿਤੀਆਂ ਬਣੀਆਂ, ਸਾਰੀਆਂ ਦੇ ਮੂੰਹ ਇੱਕੋ ਪਾਸੇ ਅੰਦਰ ਨੂੰ ਆ, ਇਹਦੇ ਵਿੱਚ ਦੋਵਾਂ ਦੇ ਮੂੰਹ ਅੰਦਰ ਨੂੰ ਆ, ਦੋਵਾਂ ਦੇ ਮੂੰਹ ਬਾਹਰ ਨੂੰ ਆ, ਇਹਦੇ ਵਿੱਚ ਚਾਰਾਂ ਦੇ ਮੂੰਹ ਬਾਹਰਲੇ ਪਾਸੇ, ਇਹਦੇ ਵਿੱਚ ਚਾਰਾਂ ਦੇ ਮੂੰਹ ਅੰਦਰਲੇ ਪਾਸੇ, ਇਹਦੇ ਵਿੱਚ ਬੇਟਾ ਅੱਧੀ ਸੀਆਂ ਦੇ ਮੂੰਹ ਅੰਦਰਲੇ ਪਾਸੇ ਨੂੰ, ਅੱਧੀਆਂ ਦੇ ਬਾਹਰਲੇ ਪਾਸੇ ਨੂੰ, ਇਸ ਕਰਕੇ ਬੀ ਵਨ ਆ ਜਿਹੜਾ ਉਹ ਸਾਡਾ ਔਡ ਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਰਾਂ। ਸਵਾਲ ਨੰਬਰ ਤੇਰਾਂ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਕੀ ਕਰਦਾ ਪਿਆ ਆ, ਦੋ ਜਿਹੜੇ ਰੇਖਾ ਖੰਡ ਅੰਦਰ ਆ, ਇੱਕ ਬਾਹਰਲੇ ਪਾਸੇ ਨੂੰ ਆ, ਠੀਕ ਹੈ। ਇਹਦੇ ਵਿੱਚ ਤਿੰਨੇ ਰੇਖਾ ਖੰਡ ਅੰਦਰ ਆ, ਇਹਦੇ ਵਿੱਚ ਵੀ ਦੋ ਅੰਦਰ ਆ ਇੱਕ ਬਾਹਰ ਆ, ਇਹਦੇ ਵਿੱਚ ਵੀ ਦੋ ਅੰਦਰ ਆ ਇੱਕ ਬਾਹਰ ਆ, ਤਾਂ ਬੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਕਲਿੱਕ ਕਰਾਂਗੇ ਕਿਉਂਕਿ ਇਹਦੇ ਰੇਖਾ ਖੰਡ ਤਿੰਨੇ ਅੰਦਰ ਆ। ਫਿਰ ਆ ਗਿਆ ਬੇਟਾ ਸਵਾਲ ਨੰਬਰ ਚੌਦਾਂ।
ਸਵਾਲ ਨੰਬਰ ਚੌਦਾਂ ਦੇ ਵਿੱਚ ਬੇਟਾ ਆ ਸਟਾਰ ਟਾਈਪ ਜੇ ਬਣੇ ਹੋਏ ਆ, ਬਾਕੀ ਸਾਰਿਆਂ ਦੇ ਜਿਹੜੇ ਬਲੈਕ ਸਟਾਰ ਆ ਉਹ ਸਾਰਿਆਂ ਦੇ ਸੈਂਟਰ ਦੇ ਵਿੱਚ ਹੈਗੇ ਆ। ਇਹਦੇ ਵਿੱਚ ਬੇਟਾ ਜਿਹੜੇ ਹੈਗੇ ਆ ਇਹ ਸੈਂ ਇਹ ਇਹਦੇ ਵਿੱਚ ਤਿੰਨ ਸਟਾਰ ਬਣਦੇ ਪਰ ਸੈਂਟਰ ਦੇ ਵਿੱਚ ਨਹੀਂ ਹੈਗੇ, ਠੀਕ ਹੈ। ਇੱਧਰਲੇ ਪਾਸੇ ਕੋਈ ਨਹੀਂ ਹੈਗਾ, ਇਸ ਕਰਕੇ ਬਾਕੀ ਸਾਰਿਆਂ 'ਚ ਸੈਂ ਦੇ ਸੈਂਟਰ 'ਚ ਹੋਣ ਕਰਕੇ ਆਹ ਜਿਹੜਾ ਹੈਗਾ ਇਹਨੂੰ ਅਸੀਂ as a right answer tick ਕਰਾਂਗੇ, ਕਿਉਂਕਿ ਬਾਕੀ ਸਾਰਿਆਂ 'ਚ ਹਰ ਜਿਹੜਾ ਬਲੈਕ ਸਟਾਰ ਆ ਇੱਕ ਪੱਤੀ ਛੱਡ ਕੇ ਅਗਲੇ ਪਾਸੇ ਨੂੰ ਹੈਗਾ, ਇਹਦੇ ਵਿੱਚ ਦੋਵੇਂ ਨਾਲ ਨਾਲ ਹੈਗੇ ਆ, ਠੀਕ ਹੈ। ਤਾਂ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਦਰਾਂ। ਸਵਾਲ ਨੰਬਰ ਪੰਦਰਾਂ ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖੋ ਤਾਂ ਆਹ ਇੱਕ ਨਿਸ਼ਾਨੀ, ਵਿਸ਼ੇਸ਼ ਨਿਸ਼ਾਨ ਬਣਿਆ ਹੋਇਆ ਹੈਗਾ, ਠੀਕ ਹੈ। ਹੁਣ ਇਹ ਕੀ ਕਰਦਾ ਹੈ ਬੇਟਾ, ਇੱਕ ਵਾਰੀ ਨਿਸ਼ਾਨ ਐ ਨੂੰ ਆ, ਦੂਜੀ ਵਾਰੀ ਨਿਸ਼ਾਨ ਕੀ ਕਰਦਾ ਹੈ, ਇਹ ਨਿਸ਼ਾਨ ਬਦਲ ਜਾਂਦੇ ਆ, ਇਹਦਾ ਮੂੰਹ ਪਰਲੇ ਪਾਸੇ ਨੂੰ ਹੋ ਜਾਂਦਾ ਹੈ, ਠੀਕ ਹੈ, ਤੇ ਇਹਦਾ ਇਹ ਆ ਜਿਹੜੇ ਹੈਗੇ ਆ ਇਹਦੇ ਮੂੰਹ ਆ ਜਿਹੜੇ ਇੰਟਰਚੇਂਜ ਹੋ ਜਾਂਦੇ ਆ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਜਿਹੜੀਆਂ ਵਿਚਲੀਆਂ ਬਿੰਦੀਆਂ ਹੈਗੀਆਂ ਉਹ ਇੱਧਰੋਂ ਐ ਨੂੰ ਆ ਜਾਂਦੀਆਂ, ਠੀਕ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਹ ਇੱਦਾਂ ਹੀ ਰਹਿੰਦਾ ਆ ਤੇ ਆਹ ਜਿਹੜੀਆਂ ਬਿੰਦੀਆਂ ਥੱਲੇ ਨੂੰ ਚਲੀਆਂ ਜਾਂਦੀਆਂ, ਠੀਕ ਹੈ। ਇਹ ਤੋਂ ਬਾਅਦ ਅਗਲੇ ਸਟੈਪ ਦੇ ਵਿੱਚ ਆਹ ਬਿੰਦੀਆਂ ਐ ਨੂੰ ਚਲੀਆਂ ਜਾਂਦੀਆਂ। ਪਰ ਹੁਣ ਆਪਾਂ ਦੇਖਣਾ ਆ ਵੀ ਆਹ ਬੇਟਾ ਆਹ ਨਿਸ਼ਾਨ, ਆਹ ਨਿਸ਼ਾਨ ਤੇ ਆਹ ਨਿਸ਼ਾਨ ਇੱਕੋ ਜਿਹੇ ਆ, ਪਰ ਆਹ ਨਿਸ਼ਾਨ ਅਲੱਗ ਹੈਗੇ ਆ, ਇਹਦਾ ਮੂੰਹ ਐ ਨੂੰ, ਇਹਦਾ ਮੂੰਹ ਐ, ਆਹ ਤਿੰਨੇ ਬਰਾਬਰ ਇੱਕੋ ਜਿਹੇ ਹੈਗੇ ਆ, ਠੀਕ ਹੈ। ਤਾਂ ਇਸ ਕਰਕੇ ਬੇਟਾ ਪਹਿਲਾ ਆਹ ਨਿਸ਼ਾਨੀ ਅਲੱਗ ਆ ਇਹਨਾਂ ਤਿੰਨਾਂ ਨਿਸ਼ਾਨੀਆਂ ਨਾਲੋਂ, ਜਦੋਂ ਧਿਆਨ ਨਾਲ ਦੇਖੋਗੇ ਤਾਂ ਏ ਵਨ ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦੇਵਾਂਗੇ। ਇਹਦੂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ ਸੋਲਾਂ। ਆਹ ਬੇਟਾ ਬਣਿਆ T R double E, T R ਇੱਥੇ ਡਬਲ ਈ ਹੈ, ਤਾਂ ਟੀ ਆਰ ਇਹ ਵੀ ਡਬਲ ਡਬਲ ਈ ਹੈ, ਆ ਆਰ ਈ ਡਬਲ ਟੀ, ਇੱਥੇ ਟੀ ਡਬਲ ਆ, ਬਾਕੀਆਂ 'ਚ ਈ ਡਬਲ ਆ, ਇਸ ਕਰਕੇ ਡੀ ਵਨ ਆ ਜਿਹੜਾ ਔਡ ਹੈਗਾ, ਇਹਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ। ਸਵਾਲ ਨੰਬਰ ਸਤਾਰਾਂ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆਹ ਗੋਲੇ ਦੇ ਵਿੱਚ ਚਤੁਰਭੁਜ ਬਣੀ ਹੋਈ ਹੈਗੀ ਹੈ, ਠੀਕ ਹੈ। ਗੋਲੇ ਦੇ ਵਿੱਚ ਫਿਰ ਪੰਜ ਭੁਜ ਬਣ ਗਈ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਆ ਪੰਜ ਭੁਜ ਦੇ ਵਿੱਚ ਪੰਜ ਭੁਜ ਆ, ਆ ਚਤੁਰਭੁਜ ਦੇ ਵਿੱਚ ਗੋਲ ਆਇਆ। ਬਾਕੀ ਸਾਰਿਆਂ 'ਚ ਬਾਹਰਲੀ ਆਕ੍ਰਿਤੀ ਅਲੱਗ ਆ, ਅੰਦਰਲੀ ਅੰਦਰਲੀ ਅਲੱਗ ਆ, ਪਰ ਸੀ ਦੇ ਵਿੱਚ ਬਾਹਰਲੀ ਆਕ੍ਰਿਤੀ ਵੀ ਸੇਮ ਆ ਤੇ ਅੰਦਰਲੀ ਆਕ੍ਰਿਤੀ ਵੀ ਸੇਮ ਆ, ਇਸ ਕਰਕੇ ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ। ਸਵਾਲ ਨੰਬਰ ਅਠਾਰਾਂ ਨੂੰ ਧਿਆਨ ਦੇ ਨਾਲ ਜਦੋਂ ਅਸੀਂ ਦੇਖਦੇ ਹਾਂ ਬੇਟਾ, ਤਾਂ ਇਹਦੇ ਵਿੱਚ ਬੇਟਾ ਆ ਦੇਖੋ, ਚਤੁਰਭੁਜ ਦੇ ਵਿੱਚ ਟ੍ਰਾਇੰਗਲ ਹੈ, ਇਹਦੇ ਵਿੱਚ ਵੀ ਚਤੁਰਭੁਜ ਦੇ ਵਿੱਚ ਟ੍ਰਾਇੰਗਲ ਹੈ, ਇਹਦੇ ਵਿੱਚ ਵੀ ਆ ਚਤੁਰਭੁਜ ਆ, ਵਰਗ ਦੇ ਵਿੱਚ ਟ੍ਰਾਇੰਗਲ ਆ, ਪਰ ਆਹ ਸਾਰੀਆਂ ਬਾਹਰਲੀਆਂ ਚਾਰ ਚਾਰ ਭੁਜਾਵਾਂ, ਪਰ ਇਹਦੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਭੁਜੀ ਆ ਇਹ, ਠੀਕ ਹੈ। ਤੇ ਇਹਦੀਆਂ ਭੁਜਾਵਾਂ ਵੱਧ ਹੋਣ ਕਰਕੇ ਇਹ ਬਾਕੀਆਂ ਨਾਲੋਂ ਔਡ ਆਕ੍ਰਿਤੀ ਹੈਗੀ ਹੈ। ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ। ਸਵਾਲ ਨੰਬਰ ਉੱਨੀ ਦੇ ਵਿੱਚ ਬੇਟਾ ਕੀ ਹੈਗਾ ਆ? ਆ ਮਟਕੇ ਬਣੇ ਹੋਏ ਜਿਹਦੇ ਵਿੱਚ ਪਾਣੀ ਹੈਗਾ ਆ ਤਿੰਨੇ ਹੀ, ਪਰ ਆਹ ਗਲਾਸ ਹੈਗਾ, ਇਹ ਤਿੰਨਾਂ ਨਾਲੋਂ ਅਲੱਗ ਆਕ੍ਰਿਤੀ ਆ, ਇਸ ਕਰਕੇ ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ। ਸਵਾਲ ਨੰਬਰ ਵੀਹ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆਹ ਦੋ ਐਰੋ ਬਣੇ ਹੋਏ ਆ, ਤਾਂ ਇਹ ਜ਼ੀਰੋ ਤੇ ਆਹ ਬਣਿਆ ਹੋਇਆ ਵਰਗ ਬਣਿਆ ਹੋਇਆ ਹੈਗਾ, ਠੀਕ ਹੈ। ਇੱਥੇ ਵੀ ਦੋ ਐਰੋ ਆ, ਜ਼ੀਰੋ ਤੇ ਵਰਗ ਜਗ੍ਹਾ ਬਦਲ ਗਏ। ਇੱਥੇ ਵੀ ਦੋ ਐਰੋ ਆ, ਜ਼ੀਰੋ ਤੇ ਵਰਗ ਆ, ਜ਼ੀਰੋ ਤੇ ਵਰਗ ਆ, ਜ਼ੀਰੋ ਆ ਤੇ ਆ ਤੇ ਆ ਆਕ੍ਰਿਤੀਆਂ ਸੇਮ ਆ, ਆਹ ਆਕ੍ਰਿਤੀ ਅਲੱਗ ਹੈ, ਵਰਗ ਉੱਪਰਲੇ ਪਾਸੇ ਨੂੰ ਆ, ਠੀਕ ਹੈ। ਇਸ ਕਰਕੇ ਏ ਵਨ ਆ ਜਿਹੜਾ, ਇਹਨੂੰ as a right answer click ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਵੀਹ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।